ਹਾਂਜੀ ਦੋਸਤੋ, ਅਸੀਂ ਆ ਗਏ ਹਾਂ ਜੀ sector 43 Chandigarh. ਅਸੀਂ ਲੁਧਿਆਣੇ ਤੋਂ ਆਏ ਹਾਂ ਅਤੇ ਇਹ Chandigarh ਦਾ ਬੱਸ ਸਟੈਂਡ ਆ ਅਤੇ ਆਹ ਬੱਸਾਂ ਦੀ ਸਾਰੀ ਇੱਥੇ ਟਾਈਮਿੰਗ ਲਿਖੀ ਹੋਈ ਆ। ਸਾਨੂੰ 2 ਘੰਟੇ ਹੋ ਗਏ ਸੀ ਲੁਧਿਆਣੇ ਤੋਂ ਚੱਲਿਆਂ ਨੂੰ ਅਤੇ ਅਸੀਂ ਸਭ ਤੋਂ ਪਹਿਲਾਂ ਇੱਥੇ Chandigarh ਬੱਸ ਸਟੈਂਡ ਦੇ ਵਿੱਚ ਆ ਕੇ ਚਾਹ ਪੀਤੀ ਅਤੇ ਚਾਹ ਨਾਲ ਖਾਧੇ ਬਰੈੱਡ। ਅਤੇ ਉਸ ਤੋਂ ਬਾਅਦ ਜੀ ਅਸੀਂ ਆਹ ਸਿਟੀ ਬੱਸਾਂ ਨੇ, ਇਹ ਸਿਟੀ ਬੱਸ ਦੇ ਵਿੱਚ ਬੈਠ ਕੇ ਜਾਵਾਂਗੇ rock garden. ਅਤੇ ਅਸੀਂ ਬੱਸ ਦੇ ਵਿੱਚ ਬਹਿ ਗਏ ਹਾਂ। ਬੱਸ AC ਆ ਅਤੇ ਫੁੱਲ ਨਜ਼ਾਰਾ ਸੀ। ਸਾਡੀ ਸਾਰੀ ਥਕਾਵਟ ਲੁਧਿਆਣੇ ਤੋਂ Chandigarh ਦੀ ਇਸ ਬੱਸ ਵਿੱਚ ਬੈਠ ਕੇ ਲਹਿ ਗਈ। ਅਤੇ ਇਸ AC ਬੱਸ ਦੀ ਸਾਡੀ ਟਿਕਟ ਆ ਜੀ ਸਿਰਫ 30 ਰੁਪਈਏ ਅਤੇ ਬੱਚੇ ਦੀ ਟਿਕਟ ਆ ਜੀ ਅੱਧੀ। ਅਤੇ ਗਰੀਨਰੀ ਦੇਖੋ ਕਿੰਨੀ ਘੈਂਟ ਆ ਇੱਥੇ। ਟੈਂਪਰੇਚਰ ਹਮੇਸ਼ਾ ਇੱਥੇ ਪੰਜਾਬ ਨਾਲੋਂ ਘੱਟ ਹੀ ਹੁੰਦਾ। ਲਓ ਜੀ, ਅਸੀਂ ਥੋੜ੍ਹੇ ਟਾਈਮ ਦੇ ਵਿੱਚ rock garden ਪਹੁੰਚ ਗਏ ਅਤੇ ਅਸੀਂ rock garden ਦੀ ਟਿਕਟ ਲੈ ਲਈ। rock garden ਦੀ ਟਿਕਟ ਆ ਜੀ 30 ਰੁਪਈਏ ਅਤੇ ਬੱਚੇ ਦੀ ਟਿਕਟ ਆ ਜੀ 10 ਰੁਪਈਏ। ਅਤੇ ਉਸ ਤੋਂ ਬਾਅਦ ਆਪਾਂ ਜੀ ਕਰਦੇ ਹਾਂ rock garden ਦੇ ਵਿੱਚ ਐਂਟਰੀ। ਲਓ ਜੀ, rock garden ਦੇ ਵਿੱਚ ਸਾਡੀ ਐਂਟਰੀ ਹੋ ਗਈ ਅਤੇ ਲੁਧਿਆਣੇ ਤੋਂ ਜੀ ਸਾਡੇ ਲੱਗੇ ਨੇ 230 ਰੁਪਈਏ ਦੋਨਾਂ ਦੇ, ਕਿਉਂਕਿ ਸਾਡੀ ਲੱਗੀ ਆ ਜੀ ਡੇਢ ਟਿਕਟ। 155 ਰੁਪਈਏ ਇੱਕ ਜਾਣੇ ਦੇ ਲੱਗਦੇ ਨੇ। 2 ਘੰਟੇ ਦਾ ਸਫ਼ਰ ਆ। ਤੁਸੀਂ 2 ਘੰਟੇ ਦੇ ਵਿੱਚ ਲੁਧਿਆਣੇ ਤੋਂ Chandigarh ਪਹੁੰਚ ਜਾਓਗੇ 43 ਸੈਕਟਰ ਦੇ ਵਿੱਚ। ਅਤੇ ਅੱਗੇ ਵੀਡੀਓ ਨੂੰ ਕਰੋ ਇੰਜੋਏ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਸਾਰੀ ਡਿਟੇਲ, ਕਿੰਨਾ ਕਿਰਾਇਆ ਲੱਗਦਾ, ਕਿੱਥੋਂ ਦੇ ਕਿੱਥੇ ਦਾ ਰੂਟ ਆ, ਸਾਰਾ ਕੁਛ ਲਿਖ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਜਾ ਕੇ ਚੈੱਕ ਕਰ ਲਿਓ। ਅਤੇ ਦੇਖੋ ਜੀ ਆਹ rock garden ਦੇ ਨਜ਼ਾਰੇ, ਕਿੰਨੇ ਸੋਹਣੇ ਇੱਥੇ rock garden ਦੇ ਵਿਊ ਨੇ। ਅਤੇ ਉਸ ਦੇ ਵਿੱਚ ਆਪਾਂ ਵੀ ਥੋੜ੍ਹੀਆਂ ਜਿਹੀਆਂ ਰੀਲਾਂ ਬਣਾ ਲਈਆਂ। ਆ ਜਾਓ ਫਿਰ ਅੱਗੇ ਦੇਖਦੇ ਹਾਂ। ਆਹ ਲਓ ਜੀ, ਅੱਗੇ ਅਸੀਂ ਆਹ ਟੇਢੇ ਮੇਢੇ ਰਸਤਿਆਂ ਦੇ ਵਿੱਚੋਂ rock garden ਦੇ ਅੰਦਰ ਹੀ ਜੋ ਬਣੇ ਹੋਏ ਨੇ, ਅਸੀਂ ਪਹੁੰਚ ਗਏ ਹਾਂ ਜੀ rock garden ਦੇ ਮੇਨ ਪੁਆਇੰਟ 'ਤੇ। ਇਸੇ ਪੁਆਇੰਟ ਦੀਆਂ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਅਕਾਊਂਟ ਦੇ ਉੱਤੇ ਦੇਖੀਆਂ ਹੋਣਗੀਆਂ। ਇਹੀ ਝਰਨਾ ਵਾ ਜਿਹੜਾ ਸਭ ਤੋਂ ਵੱਧ ਫੇਮਸ ਆ। rock garden ਦੀ ਮੇਨ ਲੋਕੇਸ਼ਨ ਇਹੀ ਆ। ਇੱਥੇ ਹੀ ਲੋਕ ਸੈਲਫੀਆਂ, ਬਲੌਗ, ਰੀਲਾਂ ਸਾਰਾ ਕੁਛ ਇੱਥੇ ਹੀ ਸੋਸ਼ਲ ਮੀਡੀਆ 'ਤੇ ਆਹੀ ਚੀਜ਼ ਦਾ ਬਣਾ ਕੇ ਪਾਉਂਦੇ ਨੇ। ਲੋਕੇਸ਼ਨ ਪੂਰੀ ਐਂਡ ਆ। ਸਮਰ ਹੌਲੀਡੇਜ਼ ਦੇ ਵਿੱਚ ਬੱਚਿਆਂ ਨੂੰ ਨਾਲ ਲੈ ਕੇ ਘੁੰਮਣ ਵਾਸਤੇ ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਲੋਕੇਸ਼ਨ ਇਹੀ ਆ। rock garden ਹੋ ਗਿਆ ਜਾਂ Sukhna Lake ਹੋ ਗਈ ਜਾਂ Bird park ਹੋ ਗਈ। ਅਤੇ ਅੱਗੇ ਵੀਡੀਓ ਦੇ ਵਿੱਚ ਬਣੇ ਰਹੋ, ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦਿਖਾਵਾਂਗੇ।
ਹਾਂਜੀ, ਜਿਹੜੇ ਬੰਦੇ ਦੀ ਇਹ ਕ੍ਰੀਏਟੀਵਿਟੀ ਆ, ਉਹਦਾ ਨਾਂ ਆ ਜੀ ਨੇਕ ਚੰਦ, ਅਤੇ ਉਸ ਬੰਦੇ ਦੀ ਇਹ ਮਿਹਨਤ ਕੀਤੀ ਹੋਈ ਅੱਜ ਮੂੰਹੋਂ ਬੋਲਦੀ ਆ। ਅਤੇ ਤੁਸੀਂ ਇਹ ਹਿਸਾਬ ਲਾ ਲਓ, ਉਸ ਬੰਦੇ ਦੀ ਪੋਪੂਲੈਰਿਟੀ ਇੰਨੀ ਕੁ ਆ, ਰੌਕ ਗਾਰਡਨ ਜਿਸ ਬੰਦੇ ਨੇ ਬਣਾਇਆ ਨੇਕ ਚੰਦ ਦੀ, ਕਿ ਉਸ ਨੂੰ ਕਿਤਾਬਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਉਸ ਦੇ ਬਾਰੇ, ਉਸ ਦੇ ਨਾਂ ਦੇ ਉੱਤੇ ਕਿਤਾਬਾਂ ਦੇ ਵਿੱਚ ਲੈਸਨ ਛਪਦੇ ਨੇ ਨੇਕ ਚੰਦ ਦੇ ਬਾਰੇ। ਅਤੇ ਬਹੁਤ ਹੀ ਮਿਹਨਤ ਵਾਲਾ ਉਹ ਬੰਦੇ ਨੇ ਇਹ ਕੰਮ ਕਰਕੇ ਇਹ ਗਾਰਡਨ ਬਣਾ ਕੇ ਗੌਰਮੈਂਟ ਨੂੰ ਸੌਂਪ ਦਿੱਤਾ ਸੀਗਾ ਅਤੇ ਅੱਜ ਉਸ ਬੰਦੇ ਦੇ ਬਾਰੇ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾਂਦਾ। ਸੋ ਜਿਸ ਵੀ ਬੰਦੇ ਨੇ ਆਪਣਾ ਨਾਮ ਬਣਾਉਣਾ, ਉਹ ਕਿਸੇ ਵੀ ਫੀਲਡ ਦੇ ਵਿੱਚ ਬਣਾ ਸਕਦਾ। ਇਹਦੇ ਵਿੱਚ ਸਿਰਫ ਔਰ ਸਿਰਫ ਮਿਹਨਤ ਅਤੇ ਸਬਰ ਦੀ ਲੋੜ ਹੁੰਦੀ ਆ। ਅਸੀਂ ਜਦੋਂ ਤੋਂ ਘਰੋਂ ਤੁਰੇ ਹਾਂ, ਉਦੋਂ ਤੋਂ ਹੀ ਮੌਸਮ ਥੋੜ੍ਹਾ ਜਿਹਾ ਖਰਾਬ ਸੀਗਾ, ਬੱਦਲਵਾਈ ਸੀ, ਅਤੇ ਇੱਥੇ ਜਦੋਂ ਅਸੀਂ ਆਏ ਹਾਂ, ਰੌਕ ਗਾਰਡਨ ਦੇ ਅੰਦਰ ਐਂਟਰ ਹੋਏ ਹਾਂ, ਅਤੇ ਸਾਨੂੰ ਥੋੜ੍ਹੀ ਦੇਰ ਬਾਅਦ ਮੀਂਹ ਪੈਣਾ ਸਟਾਰਟ ਹੋ ਗਿਆ ਸੀ, ਪਰ ਜ਼ਿਆਦਾ ਮੀਂਹ ਨਹੀਂ ਸੀਗਾ ਅਤੇ ਹਲਕੀ ਫੁਲਕੀ ਬੂੰਦਾਬਾਂਦੀ ਇੱਥੇ ਹੋਈ ਗਈ ਆ। ਜੇ ਮੀਂਹ ਨਾ ਪੈਂਦਾ ਹੁੰਦਾ ਤਾਂ ਵੀਡੀਓ ਹੋਰ ਵੀ ਵਧੀਆ ਬਣਨੀ ਸੀ, ਫੋਟੋਆਂ ਹੋਰ ਵੀ ਵਧੀਆ ਖਿੱਚੀਆਂ ਜਾਣੀਆਂ ਸੀਗੀਆਂ। ਬਹੁਤ ਸਾਰੇ ਲੋਕ ਸਾਡੇ ਵਾਂਗੂ ਇੱਥੇ ਪਹਿਲੀ ਵਾਰੀ ਆਏ ਸੀ ਅਤੇ ਇਸ ਲੋਕੇਸ਼ਨ ਨੂੰ ਫੁੱਲ ਇੰਜੋਏ ਕਰ ਰਹੇ ਸੀਗੇ। ਰੌਕ ਗਾਰਡਨ ਦੀ ਇੱਕ ਖਾਸੀਅਤ ਹੋਰ ਵੀ ਆ, ਕਿਉਂਕਿ ਇੱਥੇ ਜਿੰਨੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਸਾਰੀਆਂ ਵੇਸਟ ਮਟੀਰੀਅਲ ਆ, ਔਰ ਵੇਸਟ ਮਟੀਰੀਅਲ ਨੂੰ ਇੱਕ ਕ੍ਰੀਏਟਿਵ ਮਾਈਂਡ ਨੇ ਇੱਕ ਕਲਾਕਾਰੀ ਦੇ ਵਿੱਚ ਬਦਲਿਆ ਵਾ ਅਤੇ ਉਹਦਾ ਨਮੂਨਾ ਅੱਜ ਆਪਣੇ ਸਾਰਿਆਂ ਦੇ ਸਾਹਮਣੇ ਆ। ਦੇਖੋ, ਇਹ ਕਿੰਨੇ ਵਧੀਆ ਇੱਥੇ ਪੁਆਇੰਟ ਬਣਾਏ ਹੋਏ ਨੇ। ਇੱਕ ਆ ਇੱਥੇ ਖੂਹ ਜਿਹਾ ਬਣਾਇਆ ਹੋਇਆ ਅਤੇ ਲੋਕ ਇਹਦੇ ਵਿੱਚ ਪੈਸੇ ਸਿੱਟੀ ਜਾਂਦੇ ਨੇ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਾਡੇ ਲੋਕ ਇੱਦਾਂ ਕਰਦੇ ਕਿਉਂ ਨੇ, ਹਰੇਕ ਜਗ੍ਹਾ ਦੇ ਉੱਤੇ ਇੰਡੀਆ ਦੀ ਕਰੰਸੀ ਨੂੰ ਕਿਉਂ ਖਰਾਬ ਕਰਦੇ ਨੇ। ਅਤੇ ਆਹ ਜੀ ਦੂਜਾ ਝਰਨਾ, ਅਤੇ ਇਹ ਝਰਨਾ ਜਿਹੜਾ ਪਹਿਲਾਂ ਵਾਲਾ ਸੀਗਾ ਉਹਦੇ ਨਾਲੋਂ ਵੀ ਵੱਡਾ ਵਾ, ਅਤੇ ਇਹ ਜਗ੍ਹਾ ਵੀ ਉਸ ਪਹਿਲਾਂ ਵਾਲੇ ਝਰਨੇ ਨਾਲੋਂ ਖੁੱਲ੍ਹੀ ਜਗ੍ਹਾ ਵਾ ਅਤੇ ਉਹਦੇ ਨਾਲੋਂ ਮੈਨੂੰ ਜ਼ਿਆਦਾ ਸ਼ਾਨਦਾਰ ਇਹ ਲੱਗਿਆ ਵਾ ਜੀ। ਇੱਥੇ ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਵਾ। ਜਿਹੜੇ ਜਿਹੜੇ ਰੌਕ ਗਾਰਡਨ ਗਏ ਨੇ, ਉਹਨਾਂ ਨੂੰ ਸ਼ਾਇਦ ਪਤਾ ਵਾ। ਅਤੇ ਇੱਥੇ ਜਦੋਂ ਪਾਣੀ ਵਿੱਚ ਗਿਰਦਾ ਇਹਦੇ, ਤਾਂ ਉਹਦੇ ਜਿਹੜੇ ਛਿੱਟੇ ਪੈਂਦੇ ਨੇ ਉੱਪਰ, ਉਹ ਵਾਹ ਕਿਆ ਕਮਾਲ ਆ। ਅਤੇ ਆਹ ਇੱਕ ਦੇਖੋ ਪੁਲ ਦੇ ਉੱਪਰ ਦਾ ਵਿਊ ਕਿੰਨਾ ਸੋਹਣਾ ਸੀਗਾ। ਅਤੇ ਆਹ ਥੀਏਟਰ ਬਣਾਇਆ ਹੋਇਆ, ਇਹ ਵੀ ਸਾਰਾ ਟੁੱਟੀਆਂ ਹੋਈਆਂ ਟਾਈਲਾਂ ਤੋਂ, ਵੇਸਟ ਮਟੀਰੀਅਲ ਤੋਂ ਇੱਥੇ ਬਣਾਇਆ ਹੋਇਆ ਵਾ।
ਅਤੇ ਆਹ ਉਸੇ ਫਿਰ ਝਰਨੇ ਦੇ ਕੋਲੇ ਅਸੀਂ ਇੱਕ ਦੋ ਰੀਲਾਂ ਬਣਾਈਆਂ। ਅਤੇ ਆਹ rock garden ਦੇ ਬਿਲਕੁਲ ਪਿੱਛੇ ਵਾਲਾ ਵਿਊ ਆ, ਇਹ ਵੀ ਸਾਰਾ ਟੁੱਟੀਆਂ ਹੋਈਆਂ ਟਾਈਲਾਂ ਤੋਂ ਹੀ ਇੱਥੇ ਕਲਾਕਾਰੀ ਕੀਤੀ ਹੋਈ ਆ। ਬਹੁਤ ਖੁੱਲ੍ਹਾ ਸਟੇਡੀਅਮ ਵਾਂਗੂ ਬਣਾਇਆ ਹੋਇਆ ਅਤੇ ਇੱਥੇ ਮਿਊਜ਼ੀਅਮ ਵੀ ਬਣਾਇਆ ਹੋਇਆ ਵਾ। ਨੇਕ ਚੰਦ ਉਹਨਾਂ ਦੀਆਂ ਪੇਂਟਿੰਗਸ ਵੀ ਇੱਥੇ ਪਈਆਂ ਨੇ। ਮੇਰੇ ਫੋਨ ਦੀ ਬੈਟਰੀ ਲੋਅ ਸੀਗੀ ਅਤੇ ਮੈਂ ਇੱਥੋਂ ਸਾਰਾ ਜਿਹੜਾ ਸੀਗਾ ਉਹ ਕੈਪਚਰ ਨਹੀਂ ਕਰ ਪਾਇਆ। ਇਹਦੇ ਅੰਦਰ ਇੱਕ ਦੁਕਾਨ ਵੀ ਆ ਜਿੱਥੇ ਤੁਹਾਨੂੰ ਡਾਇਰੀਆਂ ਮਿਲ ਜਾਣਗੀਆਂ, ਮਤਲਬ ਬੈਗ ਮਿਲ ਜਾਣਗੇ, Chandigarh ਦੇ ਲੋਗੋ ਵਾਲੇ ਛੱਲੇ ਮਿਲ ਜਾਣਗੇ। ਅਤੇ ਇਸ ਦੇ ਨਾਲ ਹੀ ਇੱਥੇ ਇੱਕ ਕੰਟੀਨ ਵੀ ਆ। ਅਤੇ ਇਸੇ ਜਗ੍ਹਾ ਦੇ ਉੱਤੇ ਵੱਖ ਵੱਖ ਤਰ੍ਹਾਂ ਦੇ ਐਕੁਏਰੀਅਮ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ ਰੱਖੀਆਂ ਹੋਈਆਂ ਨੇ। ਇਹ ਵੀ ਬਹੁਤ ਸੋਹਣਾ ਵਿਊ ਆ ਇੱਥੇ। ਮੈਂ ਪਹਿਲੀ ਵਾਰੀ ਇੰਨੀ ਅਲੱਗ ਤਰ੍ਹਾਂ ਦੀਆਂ ਮੱਛੀਆਂ ਇੱਥੇ ਦੇਖੀਆਂ ਨੇ। ਇਸ ਤੋਂ ਅੱਗੇ ਸਾਰਾ ਐਗਜ਼ਿਟ ਪੁਆਇੰਟ ਆ। ਇਹ ਸਾਰਾ ਕੁਛ ਐਗਜ਼ਿਟ ਪੁਆਇੰਟ ਤੋਂ ਜਦੋਂ ਆਪਾਂ ਬਾਹਰ ਵੱਲ ਨੂੰ ਜਾਂਦੇ ਹਾਂ ਤਾਂ ਇਹਦੇ ਰਸਤੇ ਦੇ ਵਿੱਚ ਇਹ ਸਾਰਾ ਦੋਨੇ ਪਾਸੇ ਬਣਾਈਆਂ ਹੋਈਆਂ ਨੇ ਮੂਰਤੀਆਂ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਮੂਰਤੀਆਂ ਨੇ। ਇਹ ਵੀ ਸਾਰੀਆਂ ਮੂਰਤੀਆਂ ਵੇਸਟ ਮਟੀਰੀਅਲ ਤੋਂ ਬਣੀਆਂ ਹੋਈਆਂ ਨੇ ਅਤੇ ਛੋਟੇ ਛੋਟੇ ਪੱਥਰਾਂ ਨੂੰ ਵੀ ਇੱਕ ਮੂਰਤੀ ਦਾ ਆਕਾਰ ਦਿੱਤਾ ਹੋਇਆ। ਕਲਾਕਾਰੀ ਵਿਲੱਖਣ ਆ, ਕਾਬਲੇ ਤਾਰੀਫ ਆ। ਜੇ ਤੁਸੀਂ ਇੱਥੋਂ ਤੱਕ ਵੀਡੀਓ ਦੇਖ ਲਈ ਆ ਤਾਂ ਮੈਨੂੰ ਲੱਗਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਦੇਖੋ, ਟੁੱਟੀਆਂ ਹੋਈਆਂ ਚੂੜੀਆਂ ਨੂੰ ਵੀ ਕੰਮ ਦੇ ਵਿੱਚ ਲਿਆ ਹੋਇਆ ਵਾ। ਟੁੱਟੀਆਂ ਹੋਈਆਂ ਚੂੜੀਆਂ ਨੂੰ ਵੀ ਮੂਰਤੀ ਦੀ ਸ਼ਕਲ ਦੇ ਵਿੱਚ ਬਣਾ ਕੇ ਇੱਕ ਨਹੀਂ ਕਿੰਨੀਆਂ ਹੀ ਮੂਰਤੀਆਂ ਬਣਾਈਆਂ ਹੋਈਆਂ ਨੇ। ਇਹ rock garden ਦਾ ਲਾਸਟ ਸੀਨ ਹੈ। ਇਸ ਤੋਂ ਬਾਅਦ ਆਪਾਂ Sukhna Lake ਦੇ ਵੱਲ ਜਾਵਾਂਗੇ। ਅਤੇ rock garden ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ।
ਲਓ ਜੀ, ਉਸ ਤੋਂ ਬਾਅਦ ਅਸੀਂ Sukhna Lake ਦੇ ਲਈ ਆਟੋ ਕਿਰਾਏ 'ਤੇ ਕਰ ਲਿਆ ਅਤੇ ਆਟੋ ਦਾ ਕਿਰਾਇਆ ਲੱਗਿਆ ਸਾਡਾ ਸਾਰਾ ਹੀ 30 ਰੁਪਈਏ, ਕਿਉਂਕਿ rock garden ਤੋਂ Sukhna Lake ਸਿਰਫ 1 ਕਿਲੋਮੀਟਰ 'ਤੇ ਆ। ਅਤੇ ਫਾਈਨਲੀ ਅਸੀਂ ਪਹੁੰਚ ਗਏ ਹਾਂ ਜੀ ਲੇਕ ਦੇ ਉੱਤੇ। ਆਹ ਚੈੱਕ ਕਰੋ ਜੀ, ਆਹ ਵਾ ਲੇਕ ਦਾ ਸਾਰਾ ਵਿਊ ਅਤੇ ਆਹ ਸਾਰੀਆਂ ਇੱਥੇ ਬੋਟ ਰੱਖੀਆਂ ਹੋਈਆਂ ਨੇ ਜੋ ਰੈਂਟ 'ਤੇ ਮਿਲਦੀਆਂ ਨੇ। ਦੋ ਲੋਕਾਂ ਵਾਸਤੇ ਜੀ ਰੈਂਟ ਹੈਗਾ 250 ਰੁਪਈਆ ਅਤੇ ਉਹਦੇ 'ਤੇ 30 ਰੁਪਈਏ GST ਆ। ਪੈਸੇ ਤੁਹਾਤੋਂ ਕਾਰਡ ਬਣਾਉਣ ਦੇ ਲਈ ਡਬਲ ਲਏ ਜਾਣਗੇ, ਬਾਅਦ ਵਿੱਚ ਤੁਹਾਡੇ ਪੈਸੇ ਰਿਫੰਡ ਕਰ ਦਿੱਤੇ ਜਾਣਗੇ। ਅਤੇ VOTING time ਤੁਹਾਨੂੰ ਮਿਲਦਾ ਜੀ ਅੱਧਾ ਘੰਟਾ। ਕੋਸ਼ਿਸ਼ ਕਰੋ ਕਿ ਤੁਸੀਂ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ VOTING ਕਰਕੇ ਵਾਪਸ ਆ ਜਾਓ, ਕਿਉਂਕਿ ਜਾਣ ਲੱਗੇ ਅਤੇ ਆਉਣ ਲੱਗੇ ਦੋਨੇ ਵਾਰੀ ਤੁਹਾਡਾ ਟਾਈਮ ਨੋਟ ਹੁੰਦਾ। ਜ਼ਿਆਦਾ ਟਾਈਮ 'ਤੇ ਤੁਹਾਨੂੰ ਐਕਸਟਰਾ ਚਾਰਜਸ ਵੀ ਲੱਗ ਸਕਦੇ ਨੇ। ਮੈਨੂੰ ਸਭ ਤੋਂ ਜ਼ਿਆਦਾ ਮਜ਼ਾ ਇੱਥੇ Sukhna Lake 'ਤੇ VOTING ਦੇ ਵਿੱਚ ਆਇਆ। ਮੇਰਾ ਇਹ ਫਸਟ ਐਕਸਪੀਰੀਅੰਸ ਸੀਗਾ VOTING ਦਾ ਅਤੇ ਮੈਂ ਬਹੁਤ ਇੰਜੋਏ ਕੀਤਾ ਇਸ Chandigarh ਦੇ ਟੂਰ ਨੂੰ। Bird park ਵੀ ਇੱਥੇ ਨੇੜੇ ਸੀ, ਪਰ ਸਾਨੂੰ ਸ਼ਾਮ ਦੇ 4 ਇੱਥੇ ਵੱਜ ਗਏ, ਇਸ ਕਰਕੇ ਅਸੀਂ ਉੱਥੇ ਜਾ ਨਹੀਂ ਸਕੇ। ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ। ਫੇਰ ਕਿਸੇ ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।